ਮਾਇਆ ਤੇ ਕਰਮ। ਇੱਕ ਵਾਰ ਮਾਇਆ ਤੇ ਕਰਮ ਦਾ ਕਿਸੇ ਬੀਆਬਾਨ ਜੰਗਲ ਦੇ ਵਿੱਚ ਮੇਲ ਹੋ ਗਿਆ, ਤਾਂ ਉਹ ਬੈਠ ਕੇ ਲੋਕਾਂ ਦੇ ਦੁੱਖ ਸੁੱਖ ਸਾਂਝੇ ਕਰਨ ਲੱਗੇ ਤੇ ਇੱਕ ਦੂਸਰੇ ਨਾਲ ਗੱਲਾਂ ਕਰਦੇ ਕਰਦੇ ਹੋਏ ਮਾਇਆ ਕਰਮ ਨੂੰ ਹੰਕਾਰ ਕੇ ਕਹਿੰਦੀ ਆ ਕਿ ਮੈਂ ਬਹੁਤ ਸ਼ਕਤੀਮਾਨ ਆ, ਮੈਂ ਤੇਰੇ ਤੋਂ ਵੱਡੀ ਆ, ਮੈਂ ਬਹੁਤ ਤਾਕਤਵਰ ਆ, ਜਿੱਥੇ ਵੀ ਮੈਂ ਪੈਰ ਪਾ ਲੈਂਦੀ ਆ ਲੋਕਾਂ ਨੂੰ ਅਮੀਰ ਬਣਾ ਦਿੰਦੀ ਆ, ਮੈਂ ਗਰੀਬ ਲੋਕਾਂ ਨੂੰ ਇੰਨੇ ਭੰਡਾਰੇ ਦੇ ਦਿੰਦੀ ਆ ਖਾਣ ਦੇ ਕਿ ਲੋਕ ਖਾਂਦੇ ਨਹੀਂ ਥੱਕਦੇ। ਤਾਂ ਕਰਮ ਕਹਿਣ ਲੱਗਿਆ, ਕਹਿੰਦਾ ਐਵੇਂ ਤਾਂ ਫੜੀਆਂ ਮਾਰਨ ਦੀ ਕੋਈ ਗੱਲ ਨਹੀਂ ਹੈ, ਤੂੰ ਮੈਨੂੰ ਪਹਿਲਾਂ ਆਪਣੀ ਤਾਕਤ ਤਾਂ ਵਿਖਾ। ਤਾਂ ਮਾਇਆ ਕਹਿਣ ਲੱਗੀ ਕਿ ਇੱਕ ਟਾਈਮ ਕਿਸੇ ਬੰਦੇ ਕੋਲੇ ਖਾਣ ਦੇ ਲਈ ਅੰਨ ਵੀ ਨਹੀਂ ਸੀ, ਮੈਂ ਉਹਨੂੰ ਇੰਨੇ ਇੰਨੇ ਭੰਡਾਰੇ ਦੇ ਦਿੱਤੇ ਤੇ ਬਹੁਤ ਅਮੀਰ ਬਣਾ ਦਿੱਤਾ। ਉਹ ਕਹਿੰਦਾ ਐਵੇਂ ਫੁਕਰੀਆਂ ਨਾ ਮਾਰ, ਐਵੇਂ ਫੜਾਂ ਨਾ ਮਾਰ, ਤੂੰ ਮੈਨੂੰ ਚਮਤਕਾਰ ਵਿਖਾ। ਉਹ ਕਹਿੰਦੀ ਮੈਂ ਇਹ ਚਮਤਕਾਰ ਪਹਿਲਾਂ ਵੀ ਬਹੁਤ ਸਾਰੇ ਵਿਖਾਏ ਨੇ, ਚੱਲ ਚੱਲੀਏ ਮੈਂ ਤੈਨੂੰ ਚਮਤਕਾਰ ਵਿਖਾਵਾਂ। ਤਾਂ ਉਹ ਜੰਗਲ ਤੋਂ ਨਿਕਲ ਕੇ ਜਦੋਂ ਚੱਲਦੇ ਜਾ ਰਹੇ ਨੇ ਤਾਂ ਦੈਵਨਤ ਨਾਂ ਦਾ ਇੱਕ ਲੱਕੜਹਾਰਾ ਉਹਨਾਂ ਨੂੰ ਰਸਤੇ ਦੇ ਵਿੱਚ ਜਾਂਦਾ ਗੁਜ਼ਰਦਾ ਹੋਇਆ ਮਿਲਦਾ। ਤਾਂ ਕਰਮ ਕਹਿਣ ਲੱਗਿਆ ਕਿ ਉਹ ਇੱਕ ਕੋਈ ਲੱਕੜਹਾਰਾ ਲੰਘਿਆ ਜਾ ਰਿਹਾ ਹੈ, ਜੇ ਮਾਇਆ ਤੂੰ ਇਸ ਨੂੰ ਅਮੀਰ ਬਣਾ ਦੇਵੇਂ ਤਾਂ ਮੈਂ ਤੇਰੇ ਚਮਤਕਾਰ ਨੂੰ ਮੰਨਾਂ। ਤਾਂ ਮਾਇਆ ਕੀ ਕਰਦੀ ਆ, ਉਸ ਉਹ ਲੱਕੜਹਾਰਾ ਜਦੋਂ ਜੰਗਲ ਦੇ ਵਿੱਚੋਂ ਲੰਘਦਾ ਜਾ ਰਿਹਾ ਹੁੰਦਾ ਹੈ ਤਾਂ ਉਹਦੇ ਸਾਹਮਣੇ ਨਾ ਕੰਗਣ ਸੁੱਟ ਦਿੰਦੀ ਆ। ਜਦੋਂ ਉਹ ਸੋਨੇ ਦਾ ਕੰਗਣ ਸੁੱਟ ਦਿੰਦੀ ਆ ਤਾਂ ਉਹ ਸੋਨੇ ਦਾ ਕੰਗਣ ਕੀ ਕਰਦਾ ਆ, ਚੁੱਕ ਲੈਂਦਾ ਆ। ਸੋਨੇ ਦਾ ਕੰਗਣ ਜਦੋਂ ਉਹ ਚੁੱਕਦਾ ਆ ਉੱਥੋਂ ਤੇ ਆਪਣੇ ਲੜ ਨਾਲ ਬੰਨ੍ਹ ਲੈਂਦਾ, ਜਿਹੜਾ ਉਹਨੇ ਪਰਨਾ ਆਪਣੇ ਮੋਢੇ ਉੱਤੇ ਰੱਖਿਆ ਵਾ ਹੁੰਦਾ ਆ ਲਾਂਗੜ, ਤੇ ਉਹਦੇ ਨਾਲ ਜਦੋਂ ਉਹ ਬੰਨ੍ਹ ਲੈਂਦਾ ਆ ਉਹਨੂੰ, ਤੇ ਉਹ ਸੋਚਦਾ ਆ ਕਿ ਅੱਜ ਦਾ ਤਾਂ ਆਪਣਾ ਲੱਕੜਾਂ ਕੱਟਣ ਆਇਆ ਵਾ ਹੁੰਦਾ, ਕੀ ਕੰਮ ਹੋ ਗਿਆ, ਆਪਾਂ ਨੂੰ ਸੋਨੇ ਦਾ ਕੰਗਣ ਮਿਲ ਗਿਆ ਤੇ ਅੱਜ ਮੇਰਾ ਨੀ ਜੀਅ ਕਰਦਾ, ਮੈਂ ਲੱਕੜਾਂ ਨਹੀਂ ਕੱਟਣੀਆਂ, ਤੇ ਆਪਣੇ ਘਰ ਨੂੰ ਵਾਪਸ ਮੁੜ ਆਉਂਦਾ। ਰਸਤੇ ਦੇ ਵਿੱਚ ਅਚਾਨਕ ਉਹਨੂੰ ਭੁੱਖ ਲੱਗ ਜਾਂਦੀ ਆ ਬਹੁਤ ਜ਼ੋਰਾਂ ਦੀ। ਜਦੋਂ ਭੁੱਖ ਲੱਗ ਜਾਂਦੀ ਆ, ਉਹ ਲੰਗ ਆਪਣਾ ਫੇਰ ਪਰਨਾ ਆ ਜਿਹੜਾ ਉਹ ਧਰਤੀ ਦੇ ਉੱਤੇ ਵਿਛਾਉਂਦਾ ਆ। ਜਦੋਂ ਧਰਤੀ ਦੇ ਉੱਤੇ ਕੱਪੜਾ ਵਿਛਾ ਕੇ ਬੈਠ ਕੇ ਰੋਟੀ ਖਾਣੀ ਸਟਾਰਟ ਕਰਦਾ ਏ ਤਾਂ ਉਹ ਹਜੇ ਇੱਕੇ ਕਹਿੰਦਾ ਉਹਨੇ ਰੋਟੀ ਖਾਈ ਖਾਧੀ ਹੁੰਦੀ ਆ ਤੇ ਉਹਨੂੰ ਬਹੁਤ ਪਿਆਸ ਲੱਗ ਜਾਂਦੀ ਆ। ਉਹ ਨਦੀ ਵੱਲ ਭੱਜਦਾ ਹੈ। ਨਦੀ ਵੱਲ ਜਦੋਂ ਉਹ ਪਾਣੀ ਪੀਣ ਜਾਂਦਾ ਹੈ ਤਾਂ ਅਚਾਨਕ ਇੱਕ ਇੱਲ ਆਉਂਦੀ ਆ। ਇੱਲ ਕੀ ਕਰਦੀ ਆ, ਉਸਦੇ ਰੋਟੀ ਨੂੰ ਚੁੱਕਣ ਲੱਗਦੀ ਆ। ਰੋਟੀ ਤਾਂ ਉਸ ਤੋਂ ਚੁੱਕੀ ਨਹੀਂ ਜਾਂਦੀ, ਪਰ ਇੱਲ ਕੀ ਕਰਦੀ ਆ, ਉਸਦੇ ਪੰਜਿਆਂ ਦੇ ਵਿੱਚ ਉਹ ਕੱਪੜਾ ਫਸ ਜਾਂਦਾ ਜਿਸ ਦੇ ਨਾਲ ਉਹਨੇ ਕੰਗਣ ਬੰਨ੍ਹਿਆ ਹੁੰਦਾ ਆ। ਉਹ ਲੈ ਕੇ ਉਹਨੂੰ ਉੱਡ ਜਾਂਦੀ ਆ। ਜਦੋਂ ਉਹ ਕਿਸੇ ਦਰਖਤ ਦੇ ਉੱਤੇ ਜਾ ਕੇ ਬੈਠ ਜਾਂਦੀ ਆ ਤਾਂ ਉਹ ਇੱਧਰ ਉੱਧਰ ਭਟਕਦਾ ਆ ਬਹੁਤ ਲੱਕੜਹਾਰਾ, ਤੇ ਦੇਖਦਾ ਆ ਕਿ ਕੰਗਣ ਤਾਂ ਮੇਰਾ ਗਿਆ ਹਨਾ। ਤਾਂ ਉਹ ਨਾਰਾਜ਼ ਹੋਇਆ, ਨਿਰਾਸ਼ ਹੋਇਆ ਆਪਣੇ ਘਰ ਵਾਪਸ ਮੁੜ ਜਾਂਦਾ ਤੇ ਕਰਮ ਹੱਸਣ ਲੱਗਿਆ ਤੇ ਮਾਇਆ ਨੂੰ ਕਹਿਣ ਲੱਗਿਆ ਕਿ ਤੈਂ ਤਾਂ ਉਹਨੂੰ ਸੋਨੇ ਦਾ ਕੰਗਣ ਦਿੱਤਾ ਸੀ, ਉਹ ਅਮੀਰ ਤਾਂ ਬਣਿਆ ਨਹੀਂ ਹੈਗਾ, ਠੀਕ ਹੈ। ਤਾਂ ਮਾਇਆ ਕਹਿਣ ਲੱਗੀ ਇਹ ਤਾਂ ਵੈਸੇ ਹੀ ਹੋ ਗਿਆ, ਠੀਕ ਹੈ, ਇਹ ਕੋਈ ਜ਼ਰੂਰੀ ਨਹੀਂ, ਇਹ ਤਾਂ ਅਚਾਨਕ ਸੀ ਕਿ ਉਹ ਇੱਲ ਲੈ ਕੇ ਉੱਡ ਗਈ ਉਹਦੇ ਕੰਗਣ ਨੂੰ, ਮੈਂ ਤਾਂ ਦਿੱਤਾ ਸੀ ਨਾ, ਪਰ ਜਦੋਂ ਉਹ ਨਿਰਾਸ਼ ਹੋਇਆ, ਮੁੜਿਆ ਜਾ ਰਿਹਾ ਸੀ, ਤਾਂ ਕੀ ਕਰਦੀ ਆ ਮਾਇਆ? ਆਪਣੇ ਹੱਥ ਦੇ ਵਿੱਚੋਂ ਅੰਗੂਠੀ ਲਾਹੁੰਦੀ ਆ ਉਂਗਲੀ ਦੇ ਵਿੱਚੋਂ, ਤੇ ਉਂਗਲੀ ਦੇ ਵਿੱਚੋਂ ਅੰਗੂਠੀ ਲਾਹ ਕੇ ਰਸਤੇ ਦੇ ਵਿੱਚ ਸੁੱਟ ਦਿੰਦੀ ਆ। ਲੱਕੜਹਾਰਾ ਦੇਖਦਾ ਹੈ ਕਿ ਅੰਗੂਠੀ ਪਈ ਆ। ਲੱਕੜਹਾਰਾ ਪਰਮਾਤਮਾ ਦਾ ਸ਼ੁਕਰ ਅਦਾ ਕਰਦਾ ਆ ਤੇ ਕਹਿਣ ਲੱਗਦਾ ਆ ਕਿ ਅੱਜ ਦਾ ਦਿਨ ਹੀ ਬਹੁਤ ਵਧੀਆ, ਇੱਕ ਚੀਜ਼ ਗਵਾਚੀ ਸੀ ਤੇ ਦੂਸਰੀ ਸੋਨੇ ਦੀ ਚੀਜ਼ ਮੈਨੂੰ ਫੇਰ ਲੱਭ ਗਈ। ਤੇ ਫੇਰ ਉਹ ਆਪਣੇ ਪਰਨੇ ਦੇ ਨਾਲ ਜਦੋਂ ਉਸ ਚੀਜ਼ ਨੂੰ ਬੰਨ੍ਹ ਲੈਂਦਾ ਆ ਤੇ ਜਾਂਦਾ ਆ, ਤਾਂ ਰਸਤੇ ਦੇ ਵਿੱਚ ਕੀ ਹੁੰਦਾ ਆ, ਉਸ ਨੂੰ ਉਹ ਨਦੀ ਦੇ ਕਿਨਾਰੇ ਜਦੋਂ ਲੰਘ ਰਿਹਾ ਹੁੰਦਾ, ਮੌਸਮ ਬਹੁਤ ਸੁਹਾਵਣਾ ਹੋ ਜਾਂਦਾ ਆ ਤੇ ਨਦੀ ਦੇ ਵਿੱਚ ਉਹਦਾ ਨਹਾਉਣ ਨੂੰ ਜੀਅ ਕਰਦਾ ਆ। ਉਹ ਕੀ ਕਰਦਾ ਆ ਲੱਕੜਹਾਰਾ? ਆਪਣੀ ਆਪਣਾ ਪਰਨਾ ਰੱਖ ਕੇ ਜਦੋਂ ਨਹਾਉਣ ਲੱਗਦਾ ਤਾਂ ਉਹ ਪਰਨੇ ਦੇ ਵਿੱਚੋਂ ਉਸਦੀ ਅੰਗੂਠੀ ਡਿੱਗ ਜਾਂਦੀ ਹੈ। ਡਿੱਗ ਡਿੱਗ ਜਾਂਦੀ ਹੈ ਤਾਂ ਉਹਨੂੰ ਇੱਕ ਮੱਛੀ ਨਿਗਲ ਜਾਂਦੀ ਆ। ਕਰਮ ਫੇਰ ਹੱਸਣ ਲੱਗ ਪੈਂਦੇ ਨੇ, ਮਾਇਆ ਨੂੰ ਕਹਿਣ ਲੱਗ ਜਾਂਦੇ ਨੇ ਕਿ ਦੇਖ, ਲੱਕੜਹਾਰਾ ਅਮੀਰ ਤਾਂ ਹੋਇਆ ਨਹੀਂ, ਇਹ ਵੀ ਤੇਰੀ ਚੀਜ਼ ਆ ਜਿਹੜੀ ਉਹ ਤੋਂ ਖੁੱਸ ਗਈ, ਉਹਨੂੰ ਨਹੀਂ ਮਿਲੀ। ਤਾਂ ਮਾ ਲੱਕੜਹਾਰਾ ਬਹੁਤ ਜ਼ਿਆਦਾ ਨਿਰਾਸ਼ ਹੋਇਆ। ਜਦੋਂ ਆਪਣਾ ਘਰਾਂ ਜਾ ਕੇ ਸੌਂ ਜਾਂਦਾ ਆ, ਪੈ ਜਾਂਦਾ ਆ, ਤਾਂ ਮਾਇਆ ਕਰਮਾਂ ਨੂੰ ਕਹਿੰਦੀ ਆ ਕਿ ਮੈਂ ਤਾਂ ਹਾਰ ਗਈ ਹਾਂ ਤੇ ਹੁਣ ਤੂੰ ਆਪਣਾ ਕੋਈ ਚਮਤਕਾਰ ਦਿਖਾ। ਤੇ ਕਰਮ ਕਹਿਣ ਲੱਗੇ, ਮੈਂ ਅੱਜ ਤਾਂ ਕੁਛ ਨਹੀਂ ਕਰ ਸਕਦਾ, ਮੈਂ ਤੈਨੂੰ ਕੱਲ੍ਹ ਚਮਤਕਾਰ ਦਿਖਾਵਾਂਗਾ। ਜਦੋਂ ਸਵੇਰ ਹੁੰਦੀ ਆ, ਕਰਮ ਤੇ ਮਾਇਆ ਫੇਰ ਉੱਥੇ ਆਉਂਦੇ ਨੇ ਤੇ ਲੱਕੜਹਾਰਾ ਫੇਰ ਲੱਕੜਾਂ ਕੱਟਣ ਦੇ ਲਈ ਜਦੋਂ ਜੰਗਲ ਦੇ ਵਿੱਚ ਆਉਂਦਾ ਆ, ਰੋ ਉਹਨੂੰ ਰੋਟੀ ਦੀ ਬਹੁਤ ਜ਼ਿਆਦਾ ਭੁੱਖ ਲੱਗੀ ਹੁੰਦੀ ਆ, ਤਾਂ ਉਹ ਲੱਕੜਾਂ ਕੱਟਣ ਦੇ ਲਈ ਜਦੋਂ ਆਉਂਦਾ ਆ ਦੂਸਰੀ ਸਵੇਰ, ਤਾਂ ਕਰਮ ਉਹਦੇ ਅੱਗੇ ਕੀ ਕਰਦੇ ਨੇ, ਕਰਮ ਦੋ ਟਕੇ ਸੁੱਟ ਦਿੰਦਾ ਆ। ਉਹ ਦੋ ਟਕੇ ਚੁੱਕਦਾ ਆ ਤੇ ਫੇਰ ਆਪਣੇ ਕੱਪੜੇ ਦੇ ਨਾਲ ਬੰਨ੍ਹ ਲੈਂਦਾ ਆ। ਤਾਂ ਰਸਤੇ ਦੇ ਵਿੱਚ ਜਦੋਂ ਉਹ ਲੱਕੜਾਂ ਕੱਟ ਕੇ ਆ ਰਿਹਾ ਹੁੰਦਾ ਆ, ਤਾਂ ਰਸਤੇ ਦੇ ਵਿੱਚ ਨਾ ਉਸੇ ਨਦੀ ਦੇ ਵਿੱਚੋਂ ਕੁਛ ਮਛੇਰੇ ਨੇ ਜਿਹੜੇ, ਉਹ ਕਹਿੰਦੇ ਮੱਛੀਆਂ ਕੱਢ ਰਹੇ ਹੁੰਦੇ ਨੇ। ਜਦੋਂ ਉਹ ਮੱਛੀਆਂ ਕੱਢ ਰਹੇ ਹੁੰਦੇ ਨੇ ਤਾਂ ਉਹਨੂੰ ਭੁੱਖ ਤਾਂ ਪਹਿਲਾਂ ਹੀ ਲੱਗੀ ਹੋਈ ਸੀ ਲੱਕੜਹਾਰੇ ਨੂੰ। ਉਹ ਕਹਿੰਦਾ, ਰੋਟੀ ਤੋਂ ਪਹਿਲਾਂ ਕਿਉਂ ਨਾ ਮੈਂ ਇੱਥੇ ਹੀ ਨਾਲ ਦੀ ਨਾਲ ਭੋਜਨ ਕਰ ਲਵਾਂ। ਉਹਨਾਂ ਤੋਂ ਕੀ ਕਰਦਾ, ਇੱਕ ਟਕੇ ਦੀ ਉਹ ਮੱਛੀ ਖਰੀਦ ਲੈਂਦਾ। ਮੱਛੀ ਖਰੀਦਣ ਤੋਂ ਬਾਅਦ ਲੱਕੜਹਾਰਾ ਉਸ ਦਰਖਤ ਦੇ ਉੱਤੇ ਚੜ੍ਹ ਜਾਂਦਾ ਆ। ਦਰਖਤ ਦੇ ਉੱਤੇ ਚੜ੍ਹ ਕੇ ਜਦੋਂ ਉਹ ਲੱਕੜਾਂ ਕੱਟਣ ਲੱਗਦਾ ਆ ਤਾਂ ਦੇਖਦਾ ਕਿ ਇੱਲ ਦਾ ਆਲ੍ਹਣਾ ਆ ਜਿਹੜਾ, ਉਹ ਉਸੇ ਦਰਖਤ ਦੇ ਉੱਤੇ ਆ। ਜਦੋਂ ਉਹ ਉਸਦੇ ਆਲ੍ਹਣੇ ਦੇ ਕੋਲ ਜਾਂਦਾ ਆ, ਇੱਲ ਉਹਨੂੰ ਦੇਖ ਕੇ ਭੱਜ ਜਾਂਦੀ ਆ, ਡਰ ਜਾਂਦੀ ਆ ਉਹ ਤੋਂ। ਜਦੋਂ ਆਲ੍ਹਣੇ ਦੇ ਵਿੱਚ ਦੇਖਦਾ, ਉਹ ਕੱਪੜਾ ਪਿਆ ਹੁੰਦਾ ਆ। ਲੱਕੜਾਂ ਵੀ ਉਹ ਵੱਢ ਲੈਂਦਾ ਆ ਤੇ ਉਸ ਕੱਪੜੇ ਨੂੰ ਚੱਕ ਕੇ ਲਿਆਉਂਦਾ, ਤਾਂ ਕੱਪੜੇ ਦੇ ਵਿੱਚੋਂ ਦੇਖਦਾ ਉਹ ਕੰਗਣ ਕੱਢ ਲੈਂਦਾ ਆ। ਜਦੋਂ ਉਹ ਮੱਛੀ ਨੂੰ ਖਾਣ ਲੱਗਦਾ ਆ ਭੁੰਨ ਕੇ, ਤਾਂ ਉਹ ਜਦੋਂ ਉਸ ਨੂੰ ਪਾ ਚੀਰਦਾ ਆ ਵਿਚਾਲੇ ਤੋਂ, ਤਾਂ ਉਸ ਦੇ ਵਿੱਚੋਂ ਉਹ ਸੋਨੇ ਦੀ ਜਿਹੜੀ ਛਾਂਪ ਹੁੰਦੀ ਆ, ਉਹ ਵੀ ਉਹ ਬਾਹਰ ਨਿਕਲ ਆਉਂਦੀ ਆ ਤੇ ਉਹਨੂੰ ਕੰਗਣ ਵੀ ਮਿਲ ਜਾਂਦਾ ਆ ਤੇ ਸੋਨੇ ਦੀ ਛਾਂਪ ਵੀ। ਤਾਂ ਕਰਮ ਨੂੰ ਮਾਇਆ ਨੂੰ ਕਰਮ ਕਹਿਣ ਲੱਗਾ, ਦੇਖ ਮੇਰੇ ਦੋ ਟਕੇ ਨੇ ਤਾਂ ਉਹਨੂੰ ਕਿੰਨਾ ਅਮੀਰ ਬਣਾ ਦਿੱਤਾ, ਉਹਨੂੰ ਆਪਣੀ ਛਾਂਪ ਵੀ ਸੋਨੇ ਦੀ ਤੇ ਉਹਦੇ ਕੰਗਣ ਵੀ ਦੁਬਾਰਾ ਮਿਲ ਗਏ। ਜਦੋਂ ਉਹਨੂੰ ਕੰਗਣ, ਲੱਕੜਹਾਰੇ ਨੂੰ ਕੰਗਣ ਤੇ ਮੁੰਦਰੀ ਮਿਲ ਗਏ, ਤਾਂ ਉਹ ਭੋਜਨ ਕਰਕੇ ਨੱਚਦਾ ਟੱਪਦਾ ਹੋਇਆ ਆਪਣੇ ਘਰ ਵੱਲ ਤੁਰ ਪੈਂਦਾ। ਤਾਂ ਕਰਮ ਮਾਇਆ ਨੂੰ ਕਹਿਣ ਲੱਗਦਾ ਹੈ ਕਿ ਦੇਖ, ਮੇਰੇ ਦੋ ਟਕੇ ਨੇ ਕਿੰਨੀ ਕਮਾਲ ਕੀਤੀ ਹੈ, ਉਹਨੂੰ ਅਮੀਰ ਵੀ ਬਣਾ ਦਿੱਤਾ। ਤਾਂ ਮਾਇਆ ਕਰਮ ਦੇ ਅੱਗੇ ਹੱਥ ਜੋੜ ਕੇ ਖੜ੍ਹ ਜਾਂਦੀ ਹੈ, ਐ ਕਰਮ, ਤੂੰ ਬਲੀ ਹੈ।